ਗੁਰਦਾਸ ਜੀ ਨੇ ਆਖਿਆ, ਮੁਰੀਦ ਦੀ ਨਿਸ਼ਾਨੀ ਕੀ ਹੈ? ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਆਖਿਆ ਮੁਰੀਦ, ਮੁਰੀਦ ਮਤਲਬ ਪਿਆਰਾ ਸੇਵਕ, ਸਿੱਖ ਕਹਿ ਲਓ। ਆਖਿਆ ਸਿੱਖ ਹੋਣ ਲਈ ਪਹਿਲੀ ਸ਼ਰਤ ਕੀ ਹੈ? ਮੁਰਦਾ ਹੋਏ ਮੁਰੀਦ। ਕਹਿੰਦੇ ਮੁਰਦਾ ਹੋ ਜਾਏ ਆਪਣੇ ਗੁਰੂ ਅੱਗੇ। ਮੁਰਦੇ ਦੀ ਕੀ ਨਿਸ਼ਾਨੀ ਹੈ? ਮੁਰਦੇ 'ਚ ਕੋਈ ਹਿੱਲ ਜੁਲ ਨਹੀਂ ਹੈ, ਮੁਰਦਾ ਕੋਈ ਮਰਜ਼ੀ ਨਹੀਂ ਕਰਦਾ। ਮੁਰਦਾ ਸਾਹਮਣੇ ਕੋਈ ਪਿੱਟੇ, ਰੋਵੇ, ਤਰਲੇ ਮਾਰੇ, ਉੱਠਣ ਲਈ ਕਹੇ, ਉਹਦੇ 'ਚ ਹੈ ਜੀ ਕੋਈ ਹਿੱਲ ਜੁਲ? ਕੁਝ ਨਹੀਂ। ਮੁਰੀਦ ਦੀ ਪਹਿਲੀ ਨਿਸ਼ਾਨੀ ਇਹ ਹੈ, ਕਹਿੰਦੇ ਮੁਰਦਾ ਹੋਏ ਮੁਰੀਦ। ਜੇ ਉਹਦਾ ਮੁਰੀਦ ਹੋਣਾ ਨਾ, ਇਸ ਗੁਰੂ ਦਾ ਪਿਆਰਾ ਹੋਣਾ, ਸਿੱਖ ਹੋਣਾ, ਮੁਰਦਾ ਹੋ ਜਾਏ, ਮੁਰਦੇ ਵਾਂਗ, ਲਾਸ਼ ਵਾਂਗ ਆਪਣੀ ਮਰਜ਼ੀ ਛੱਡ ਦਵੇ। ਕਿਉਂਕਿ ਗੁਰੂ ਤਾਂ ਸਿਖਾਉਂਦੇ ਉਹਦਾ ਹੋਣ ਵਾਸਤੇ ਕੀ ਕਰਨਾ ਪੈਣਾ? ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਇਹ ਹੈ ਮੁਰਦਾ ਹੋਏ ਮੁਰੀਦ। ਤੇ ਨਾਲ ਅਗਲੀ ਗੱਲ ਵੀ ਕਹੀ, ਆਖਿਆ ਨਾ ਗੱਲੀਂ ਹੋਵਣਾ, ਮਤਾ ਸੋਚਿਓ ਗੱਲਾਂ ਨਾਲ ਹੋ ਜਾਣਾ ਉਹਦੇ ਪਿਆਰੇ, ਮਤਾ ਸੋਚਿਓ ਮੈਂ ਵੱਡੇ ਵੱਡੇ ਦਾਅਵੇ ਕਰਾਂ, ਮੇਰੀਆਂ ਗੱਲਾਂ ਤੇ ਮੇਰੇ ਦਾਅਵਿਆਂ ਨੇ ਮੈਨੂੰ ਸਿੱਖ ਨਹੀਂ ਬਣਾਉਣਾ ਜੀ। ਮੈਂ ਜੇ ਸਿੱਖ ਹੋਣਾ ਤੇ ਮੈਂ ਆਪਣੇ ਅੰਦਰ ਨੂੰ ਜਦੋਂ ਤੱਕ ਮਾਰਦਾ ਨਹੀਂ, ਉਦੋਂ ਤੱਕ ਉਹਦਾ ਮੁਰੀਦ ਨਹੀਂ ਹੋਇਆ ਜਾਣਾ। ਦਾਅਵਿਆਂ ਨਾਲ ਕਦੇ ਸਿੱਖ ਨਹੀਂ ਹੋਇਆ ਜਾਂਦਾ। ਕੋਈ ਦਾਅਵਾ ਕਰੇ, ਮੇਰੇ ਵਰਗਾ ਕਵੇ, ਵੱਡੇ ਵੱਡੇ ਦਾਅਵੇ ਕਰੇ, ਮੇਰੇ ਜਿੰਨੀ ਬਾਣੀ ਕੌਣ ਪੜ੍ਹ ਲੈਂਦਾ?